9 ਸਾਲ ਦੀ ਲੜਕੀ ਨੇ ਕਾਇਮ ਕੀਤੀ ਮਿਸਾਲ ਕੈਂਬਰिज ਬੋਰਡ ਅਧੀਨ ਪਾਸ ਕੀਤੀ ਨਾਇਰਾ ਨੇ 10ਵੀਂ ਕਲਾਸ ਤੀਸਰੀ ਕਲਾਸ ਤੋਂ ਬਾਅਦ ਸਿੱਧਾ ਪਹੁੰਚੀ 10ਵੀਂ ਚ ਇਲਾਕੇ 'ਚ ਹੋਏ ਹੁਣ ਇਸ ਲੜਕੀ ਦੇ ਚਰਚੇ ਅੱਜ ਤੁਹਾਨੂੰ ਮਿਲਾਨੇ ਆ ਬਠਿੰਡਾ ਦੀ ਬੇਟੀ ਨਾਇਰਾ ਦੇ ਨਾਲ ਜਿਸ ਨੇ 9 ਸਾਲ ਦੀ ਉਮਰ ਦੇ ਵਿੱਚ 10ਵੀਂ ਕਲਾਸ ਨੂੰ ਪਾਸ ਕੀਤਾ ਔਰ ਕਿਸ ਤਰ੍ਹਾਂ ਐਗਜ਼ਾਮ ਦਿੱਤੇ ਨੇ ਆਪਾਂ ਗੱਲਬਾਤ ਕਰਦੇ ਆਂ ਬੇਟਾ ਪਹਿਲਾਂ ਤਾਂ ਮੁਬਾਰਕਾ ਤੁਹਾਨੂੰ ਬਹੁਤ-ਬਹੁਤ ਥੈਂਕ ਯੂ ਕਿਸ ਤਰ੍ਹਾਂ ਸਟੱਡੀ ਸਟਾਰਟ ਕੀਤੀ ਤੁਸੀਂ ਫਰਸਟ ਕਲਾਸ ਕਿਸ ਜਗ੍ਹਾ ਤੇ ਕੀਤੀ ਔਰ ਹੁਣ میٹرਕ ਕੀਤੀ ਹੈ ਕੀ ਕਹੋਗੇ ਇਸ ਬਾਰੇ ਮੈਂਨੇ ਫਰਸਟ ਐਲ ਕੇ ਜੀ ਯੂ ਕੇ ਜੀ ਮਾਲਵਾ ਸਕੂਲ वहाँ में पढ़ी वहाँ पे एक टीचर थे कंचन मैम एंड उन्होंने मुझे बहुत सपोर्ट किया पहले मुझे ऑलमोस्ट कुछ नहीं आता था एक साल बीत चुका था अब लास्टली पेपर में उन्होंने मुझे बहुत सपोर्ट किया एंड अगर कोई ले देने आता था तो वो मुझे ले लेते थे एंड अपने घर ले जाते थे उन्होंने मुझे बहुत सपोर्ट किया उनके पास मैं कोचिंग भी लगी हुई थी एंड उसके बाद मैंने डी पी एस ज्वाइन किया बठिंडा तो वहाँ पे मैं थर्ड तक पढ़ी एंड देन दे उसके बाद मैंने सारी क्लासेस को किया एंड कर ली टेंथ में कैसे पहुँचे कैसे किस तरह का एग्जाम आगे आपने किया और आगे ड्रीम क्या है का क्या बनना है मुझे एरोनाटिकल इंजीनियर बनना है एंड सॉफ्टवेयर में भी इंटरेस्ट है तो इन दोनों में से से मैं एक गेम्स कौन से खेलते हो आप? खेलने का शौक है? सोशल नहीं देखते देखती हूँ एंड फिक्स टाइम में, में मैं थोड़ा बहुत इंटरेस्टिंग चीजें देखती हूँ जैसे कि तारक मेहता का उल्टा चश्मा वो इसलिए इंटरेस्टिंग है क्योंकि कोई क्वेश्चंस पूछता है मतलब सोशल क्वेश्चन तो वो भी मुझे उनमें भी थोड़े बहुत आ जाते हैं वो उससे भी मुझे आइडिया मिलता है एंड क्या तो। थिंग्स उससे प्रोवाइड होती है स्टडी में तो मैंने मतलब थर्ड से लेके मैंने क्वेश्चन सॉल्व किया थर्ड क्लास में तो टीचर का शॉक क्योंकि वो नाइन्थ से टेंथ का क्वेश्चन था मैथ्स का सो so टीचर्स ने मेरे टेस्ट लिए मेरे अच्छे वो ईयर के एज के बच्चे सॉल्व कर रहे थे तो मैंने टेंथ करनी है तो टेंथ करके मैंने अब मैं इलेवेंथ में प्रमोट हो गई घर में सबसे ज्यादा सपोर्ट कौन करता है फादर करते हैं मदर करते हैं मुझे सबसे ज्यादा सपोर्ट मेरे पेरेंट्स करते हैं <laughs> <laughs> दोनों <में से> <laughs> दोनों अच्छा करे कौन कौन है छोटी सिस्टर है की कर, देने हो, की कर हो? आ, मेरी छोटी सिस्टर थर्ड क्लास में है एंड उसमें भी एक स्पेशलिटी है कि उसके बोथ एंड बोथ फुट्स पे उसकी सिक्स फिगर्स है मतलब उसकी ट्वेंटी फोर फिगर्स है एंड उसका एड्रेस चेस पे है आप भी चेस अच्छा खेलते हो

ਸਭ ਕੁਝ ਈਜ਼ੀ ਹੈ ਸਭ ਕੁਝ ਕਰ ਸਕਦੇ ਹੋ ਆਪ ਕਿਸ ਤਰ੍ਹਾਂ ਬੱਚੀ ਨੇ ਕੀਤਾ ਦਸਰੇ ਫਰਸਟ ਗਦਰਬਾਤੂ ਕੀਤੀ ਐ ਦੈਨ ਉਸ ਤੋਂ ਬਾਅਦ ਬਟੰਡਾ ਔਰ ਅੱਗੇ ਮੈਟਰ ਕਿਸ ਤਰ੍ਹਾਂ ਕੀਤੀ ਐ ਕਿਸੇ ਹੋਰ ਬੱਚੇ ਨੇ ਜਾਣਾ ਹੋਵੇ ਤਾਂ ਕੀ ਪ੍ਰੋਸੀਜਰ ਕੀ ਹੈ ਹਾਂ ਸਰ ਆ ਸਿੰਪਲੀ 3 ਤੱਕ ਤਾਂ ਆਪਾਂ ਨਾਰਮਲੀ ਜਿਵੇਂ ਸਾਰੇ ਬੱਚੇ ਸਕੂਲ ਜਾਂਦੇ ਆ ਉਦਾਂ ਹੀ ਇਹ ਸਕੂਲ ਗਈ ਹੈ ਹਨਾ ਵੀ ਪਹਿਲੇ ਗਿੱਦੜਵਾ ਪੜ੍ਹਦੀ ਸੀ ਮਲਵਾ ਸਕੂਲ ਚ ਉੱਥੋਂ ਬਾਕੀ ਮੈਨੂੰ ਇਹੀ ਲੱਗਦਾ ਵੀ ਨਾ ਟੀਚਰਸ ਦਾ ਸਪੋਰਟ ਬਹੁਤ ਜ਼ਿਆਦਾ ਬੱਚੇ ਨੂੰ ਚਾਹੀਦਾ ਹੁੰਦਾ ਹੈ ਛੋਟੇ ਬੱਚੇ ਨੂੰ ਤਾਂ ਪਿਆਰ ਦੀ ਹੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਜਿੰਨਾ ਟੀਚਰਸ ਪਿਆਰ ਕਰਨਗੇ ਉਹਨੂੰ ਅੱਗੇ ਵਧਣ ਵਾਸਤੇ ਓਪਰਚ्युनिटीਜ਼ ਉਹਨੀਆਂ ਹੀ ਜ਼ਿਆਦਾ ਮਿਲਣਗੀਆਂ ਅ ਟੱਚਵੁੱਡ ਮੈਂ ਅਨੂਹਾਂ ਤੱਕ ਵੀ ਟੀਚਰਸ ਬਹੁਤ ਵਧੀਆ ਮਿਲੇ ਆ ਜਿੰਨੀਆਂ ਨੇ ਐਜੂਕੇਸ਼ਨ ਕੀਤੀ ਹੈਗੀ ਆ 3rd ਕਲਾਸ ਤੱਕ ਇਹਨੂੰ ਡੀਪੀਐਸ ਦੇ ਟੀਚਰਸ ਨੇ ਬਹੁਤ ਪਿਆਰ ਕੀਤਾ ਉਹਦੇ ਬਾਅਦ ਅਗਰ ਮੈਂ ਕਹਾਂ ਵੀ ਅਨੇ ਜਦੋਂ ਲੱਗਿਆ ਵੀ ਇਹਨੂੰ ਵਧੀਆ ਕਰ ਰਹੀ ਹੈ ਵੀ ਸੈਕਿੰਡ ਕਲਾਸ 'ਚ ਜਦੋਂ ਇਹ ਸਟੇਟ ਵਿਨ ਕਰ ਲਿਆ ਸੀ ਇਹਨੇ ਪੰਜਾਬ ਦਾ ਇਟ ਚੈਸ ਸੱਚ ਉਹਦੇ ਬਾਅਦ ਹੀ ਚੈਸ ਦੀਆਂ ਬੁੱਕਸ ਕਾਫੀ ਕਰ ਲੈਂਦੀ ਸੀ ਮੈਨੂੰ ਲੱਗਿਆ ਵੀ ਇਹਨੂੰ ਐਜੂਕੇਸ਼ਨ 'ਚ ਵੀ ਪਾਇਆ ਜਾ ਸਕਦਾ ਹੈ ਕਿਉਂਕਿ ਮੈਂ ਆਪ ਇੱਕ ਸਾਇੰਸ ਟੀਚਰ ਰਹੀ ਹਾਂ ਤੇ ਉਹਦੇ ਬਾਅਦ ਦੀ ਅਗਰ ਗੱਲ ਕਰਾਂ ਤਾਂ ਅਸੀਂ ਇਹਨੂੰ ਫਿਰ ਹੋਮ ਸਕੂਲਿੰਗ ਕਰਵਾਈ ਹੈ 4th ਕਲਾਸ ਤੋਂ ਕੁਝ ਮੈਂ ਆਪ ਗਾਈਡ ਕੀਤਾ ਕੁਝ ਆਪਣੇ ਆਕਾਸ਼ ਇੰਸਟੀਚਿਊਟ ਦੇ ਟੀਚਰਸ ਐ ਆ ਰੋਸ਼ਨ ਸਰ ਮਹਿਕ ਮੈਮ ਧਰਮਿੰਦਰ ਸਰ ਹੈ ਨਾ ਆਰ ਟੀਚਰਸ ਨੇ ਵੀ ਬਹੁਤ ਐਨ ਨੂੰ ਸਪੋਰਟ ਕੀਤਾ ਜਿਵੇਂ ਉਹ ਕੈਂਬਰਿਜ ਬੋਰਡ ਸੀ ਸੀਬੀਐਸਸੀ ਨਾਲੋਂ ਕਾਫੀ ਜ਼ਿਆਦਾ ਡਿਫਰੈਂਟ ਟਾਪਿਕਸ ਸੀ ਉਹਨਾਂ ਦੇ ਵਿੱਚ ਤਾਂ ਕੁਝ ਟਾਪਿਕਸ ਐਦਾਂ ਦੇ ਹੁੰਦੇ ਆ ਵੀ ਆਪਾਂ ਨੂੰ ਵੀ ਕਰਵਾਣ 'ਚ ਦਿੱਕਤ ਆਂਦੀ ਹੈ ਤਾਂ ਟੀਚਰਸ ਨੇ ਦੀ ਐਕਸਟਰਾ ਹੈਲਪ ਕੀਤੀ ਆ ਉਹਨਾਂ ਨੇ ਹੀ ਕਰਵਾਇਆ ਹੈ ਤਾਂ ਤਬਾ ਕਿਸ ਬੋਰਡ ਦੇ ਵਿੱਚ ਐਗਜ਼ਾਮ ਦਿੱਤੇ ਨੇ میٹرਕ ਇਸ ਤਰ੍ਹਾਂ ਕੀਤੀ ਹੈ ਇਹਨਾਂ ਨੇ ਨਹੀਂ میٹرਕ ਦੇ ਐਗਜ਼ਾਮ ਕੈਂਬਰਿਜ ਬੋਰਡ ਤੋਂ ਹੀ ਦਿੱਤੇ ਹੈ ਤੇ ਉੱਥੋਂ ਕਿਉਂਕਿ ਸਾਨੂੰ ਲੱਗਿਆ ਵੀ ਆਉਂਦਾ ਸਿਲੇਬਸ ਥੋੜਾ ਜਿਹਾ ਡਿਫਰੈਂਟ ਹੈ ਤੇ ਇਹਨੂੰ ਇਹ ਕਰ ਵੀ ਸਕਦੀ ਹੈ ਤਾਂ ਆਪਾਂ ਕਿਉਂ ਨਾ ਇੰਟਰਨੈਸ਼ਨਲ ਲੈਵਲ ਤੇ ਇਹਨੂੰ ਕਰਵਾ ਦਈਏ ਇੰਟਰਨੈਸ਼ਨਲ ਬੋਰਡ ਤੋਂ ਤਾਂ ਕਿ ਇਹਦੀ ਨੋਲਿਜ ਵੀ ਇਨਹਾਂਸ ਹੋਏ ਐਜ਼ ਅ ਟੀਚਰ ਕਿਸ ਤਰ੍ਹਾਂ ਦੀ سپورਟ ਤੁਹਾਡੀ ਕਰਦੇ ਵਿੱਚ ਰਹੀ ਹਾਲਾਂਕਿ ਬੱਚੇ ਸਕੂਲ ਪੜ੍ਹਦੇ ਨੇ ਪਰ ਘਰੇ ਤੇ ਆਂਦੇ ਨਾਲ ਕਾਫੀ ਜ਼ਰੂਰੀ ਹੁੰਦਾ ਹੈ ਹਾਂ ਇਹ ਜਿਵੇਂ ਅੰਦੇ ਜਿਹੜੇ ਵੀ ਡਾਊਟਸ ਹੁੰਦੇ ਸੀ ਮੈਥਸ ਮੇਰਾ ਥੋੜਾ ਆਪਦਾ ਵਧੀਆ ਨਹੀਂ ਹੈ ਕਿਉਂਕਿ ਮੈਂ ਇੱਕ ਸਾਇੰਸ ਟੀਚਰ ਹਾਂ ਤਾਂ ਮੈਥਸ ਵਾਸਤੇ ਜਿਵੇਂ ਇਹਨੂੰ ਸਪੈਸ਼ਲੀ ਆਕਾਸ਼ ਇੰਸਟੀਚੂਟ ਚ ਹੈ ਦਰਮਿੰਦਰ ਸਰ ਉਹਨਾਂ ਨੇ ਸਪੋਰਟ ਕੀਤਾ ਤੇ ਉਹਦੇ ਬਾਅਦ ਅਗਰ ਮੈਂ ਕਹਾਂ ਬੀ ਫਿਜ਼ਿਕਸ ਦੇ ਕੁਝ ਟਾਪਿਕਸ ਹੈ ਕੈਮਿਸਟਰੀ ਦੇ ਕੁਝ ਟਾਪਿਕਸ ਹੈ ਮੇਰੇ ਨਾਲ ਨਾਲ ਆਕਾਸ਼ ਇੰਸਟੀਚੂਟ ਦੇ ਟੀਚਰਸ ਨੇ ਹੀ ਕਰਵਾਏ ਹਨ ਨੂੰ ਮਹਿਕ ਮੈਮ ਹੋਗੇ ਰੋਸ਼ਨ ਸਰ ਹੋਗੇ ਹਨਾ ਨੇ ਐਕਸਟਰਾ ਟਾਈਮ ਦੇ ਕੇ ਕਰਵਾਇਆ ਕਿਉਂਕਿ ਉਹ ਟੌਪਿਕਸ ਪਲੱਸ 1 ਪਲੱਸ 2 ਤੋਂ ਲਿੰਕ ਕਰਦੇ ਸੀ ਤੇ ਮੈਨੂੰ ਉਹਨਾਂ ਦੀ ਇੰਨੀ ਜ਼ਿਆਦਾ ਨੋਲੇਜ ਨਹੀਂ ਸੀ ਕਿਉਂਕਿ ਮੈਂ ਬਾਇਓਲੋਜੀ ਟੀਚਰ ਹਾਂ ਬੜੀ ਛੋਟੀ ਉਮਰ ਦੇ ਵਿੱਚ میٹرਕ ਕੀਤੀ ਹੈ ਕੋਈ ਰਿਕਾਰਡ ਦਰਜ ਕਰਵਾ ਰਹੇ ਹੋ ਕਿਸੇ ਪਾਸੇ ਐਫਰਟਸ ਕਰ ਰਹੇ ਤੁਸੀਂ ਹਾਂਜੀ ਸਰ ਆਪਣੇ ਕੋਲੋਂ ਇੱਕ ਮੇਲ ਆਈ ਹੋਈ ਹੈ ਇੰਡੀਆ ਬੁੱਕ ਆਫ ਰਿਕਾਰਡ ਤੋਂ ਤੇ ਉਹਦਾ ਡਾਟਾ ਆਪਾਂ ਫਿਲ ਕਰਨਾ ਹੈ ਤੇ ਉਹਦੇ ਬਾਅਦ ਮੇਬੀ ਆਂਦਾ ਉਹਦੇ ਵਿੱਚ ਵੀ ਨਾਮ ਦਰਜ ਹੋ ਜਾਏਗਾ ਸਰ ਟਾਈਮ ਕਿੰਨਾ ਦੇਣੇ ਸਟੱਡੀ ਨੂੰ ਬਹੁਤ ਛੋਟੀ ਬੱਚੀ ਹੈ ਖੇਲਣਾ ਵੀ ਹੁੰਦਾ ਹੈ ਟੈਲੀਵਿਜ਼ਨ ਦੇਖਦੇ ਨੇ, ਸੋਸ਼ਲ ਮੀਡੀਆ ਵਗੈਰਾ ਦੇਖਦੇ ਨੇ। हां सोशल मीडिया आपा ये नहीं कह सकदे ਵੀ ਜਮਾ ਨਹੀਂ ਦੇਖਦੀ ਦੇਖਦੀ ਆ ਪਰ ਉਹਦਾ ਇੱਕ ਫਿਕਸ ਟਾਈਮ ਹੈ ਜਿਵੇਂ ਕਿ ਇਹਨੇ ਦੱਸਿਆ ਵੀ ਇਹਦਾ ਫੇਵਰਿਟ ਸੀਰੀਅਲ ਹੈ ਧਾਰਕ ਮਹਿਤਾ ਦਾ ਉਲਟਾ ਚਸ਼ਮਾ ਉਹ ਦੇਖਦੀ ਦੇਖਦੀ ਆ ਚਾਹੀਏ ਯਾਨੀ ਮਤਲਬ ਖਾਣੇ ਤੋਂ ਬਾਅਦ ਦੇਖਣਾ ਜਾਂ ਮਤਲਬ ਜੋ ਵੀ ਇਹਦਾ ਫਿਕਸ ਟਾਈਮ ਹੈ ਯਾਨੀ ਉਹ ਟਾਈਮ ਤੇ ਆ ਉਹ ਦੇਖਣਾ ਹੀ ਦੇਖਣਾ ਆਪਦਾ ਇੰਜੋਏ ਕਰਨਾ ਹੀ ਕਰਨਾ ਹੈ ਤੇ ਉਹਦੇ ਬਾਅਦ ਇਹ बैडमिंटਨ ਵੀ ਜਾਂਦੀ ਆ ਸਟੇਡੀਅਮ ਚ ਰਨਿੰਗ ਵੀ ਕਰਦੀ ਆ ਸਾਰੀ ਐਕਟੀਵਿਟੀਜ਼ ਨੂੰ ਅਗਰ ਕਰਦੀ ਆ ਤਾਂ ਉਹਦੇ ਬਾਅਦ 4 ਘੰਟੇ ਮਤਲਬ ਲਗਾਉਂਦੀ ਆ ਸਟੱਡੀਜ਼ ਤੇ ਛੋਟੀ ਬੀਟੀ ਕੀ ਕਰਦੀ ਇਹ ਕਿਸ ਕਲਾਸ ਦੇ ਵਿੱਚ ਆ ਔਰ ਅੱਗੇ ਉਹਦਾ ਥੀਮ ਕੀ ਅੱਗੇ ਕੀ ਕਰਨਾ ਚਾਹੁੰਦੀ ਆ ਛੋਟੀ ਬੇਟੀ ਦਾ ਇੰਟਰਸਟ ਏਰੀਆ ਗੇਮਸ ਹੀ ਆ ਉਹ ਚੈਸ ਹੀ ਪਲੇ ਕਰਨਾ ਚਾਹੀ ਹੈ ਤਾਂ ਉਹਦੇ ਵਾਸਤੇ ਅਸੀਂ ਹੁਣ ਨਾ ਸਮਰ ਵਕੇਸ਼ਨ ਚ ਸੋਚ ਰਿਆਂ ਵੀ ਉਹਨੂੰ ਚੈਸ ਦੀ ਕੋਚਿੰਗ ਦਵਾਈ ਜਾਏ ਤੇ ਜਿਵੇਂ ਐਨੂ ਸਟਾਰਟ ਕੀਤਾ ਸੀ ਸੌਰਵ ਸਰ ਨੇ ਉਦਾਂ ਹੀ ਅਸੀਂ ਉਹਦੀ ਬੇਸ ਦੀ ਸਟਾਰਟਿੰਗ ਸੌਰਵ ਸਰ ਤੋਂ ਹੀ ਕਰਵਾਉਣਾ ਚਾਹੁੰਦੇ ਆਂ ਵੀ ਉਹ ਥੋੜਾ ਜਾ ਉਹਨੂੰ ਕਰਵਾਣ ਤੇ ਸਪੋਰਟ ਕਰਨ ਤਾਂ ਕਿ ਉਹ ਚੈਸ ਸੱਚ ਜਿਵੇਂ ਐਨੇ ਵਧੀਆ ਪਰਫਾਰਮ ਕੀਤਾ ਉਹ ਵੀ ਵਧੀਆ ਪਰਫਾਰਮ ਕਰੇ ਫਰਸਟ ਐਕਸ਼ਨ ਕੀ ਸੀ ਕਿਦੋਂ ਪਤਾ ਲੱਗਿਆ ਕਿ ਬੇਟੀ ਨੇ میٹرਕ ਕਲੀਅਰ ਕਰ ਲਈ ਬੜੀ ਛੋਟੀ ਕੱਟੋ ਉਮਰ ਦੇ ਵਿੱਚ ਕੀ ਫਰਸਟ ਐਕਸ਼ਨ ਸੀ ਬਹੁਤ ਜ਼ਿਆਦਾ ਖੁਸ਼ੀ ਹੋਈ ਉਸ ਚੀਜ਼ ਦੀ ਤਾਂ ਕਿਉਂਕਿ ਇਹਦਾ ਡ੍ਰੀਮ ਸੀ ਕਿ ਮੈਂ ਅੰਡਰਏਜਜ ਕਰਨਾ ਹੈ ਤੇ ਉਹ ਡ੍ਰੀਮ ਪੂਰਾ ਹੋ ਗਿਆ ਸਾਨੂੰ ਬਹੁਤ ਇਸ ਚੀਜ਼ ਦੀ ਖੁਸ਼ੀ ਵੀ ਅਤੇ ਪ੍ਰਾਊਡ ਵੀ ਹੈ ਹਾਂਜੀ ਅੱਛਾ ਅੱਗੇ ਬੱਚੇ ਕੀ ਕਰਨਾ ਚਾਹੁੰਦੀ ਹੈ ਅੱਗੇ ਕੀ ਡ੍ਰੀਮ ਹੈ ਅੱਗੇ ਕਿ ਤੱਕ ਇਹਨੂੰ ਸਟੱਡੀ ਕਰਵਾ ਰਹੇ ਹੋ ਸਰੇ ਜੇਈ ਦੀ ਤਿਆਰੀ ਕਰ ਰਹੀ ਹੈ ਇੰਜੀਨੀਅਰ ਬੰਨਣਾ ਚਾਹੁੰਦੀ ਹੈ ਤੇ ਇਸ ਟਾਈਮ 에 ਆਕਾਸ਼ ਇੰਸਟੀਚਿਊਟ ਜਾ ਰਹੀ ਹੈ ਐਂਡ ਦੇ ਅਲਾਵਾ ਐਕਸਟਰਾ ਸਪੋਰਟ ਵਾਸਤੇ ਅਸੀਂ ਮਤਲਬ ਟੀਚਰਸ ਨੂੰ ਕਿਹਾ ਹੋਇਆ ਹੈ 모히트 ਸਰ ਹੈ ਆਪਣੇ ਬਠਿੰਡੇ ਦੇ ਫਿਜ਼ਿਕਸ ਤੇ ਬਹੁਤ ਫੇਮਸ ਆਪਣੇ ਨੇਬਰਸ ਹੈ ਆਰਡੀ ਸਰ ਉਹ ਇਹਨੂੰ ਕੋਆਪਰੇਟ ਕਰ ਰਿਹਾ ਤੇ ਮੈਥ ਚ ਕਿਰਨ ਸਰ ਵੀ ਬਹੁਤ ਮਤਲਬ ਐਂਡਾ ਧਿਆਨ ਕਰ ਰਹੇ ਹੈ ਵੀ ਐਕਸਟਰਾ ਐਫਰਟਸ ਲਗਾ ਕੇ ਬੱਚਾ ਨਿਕਲ ਜਾਏ ਕਿਉਂਕਿ ਏ ਛੋਟੀ ਹੈ ਸਿਲੇਬਸ ਬਹੁਤ ਟਫ ਹੈ ਤਾਂ ਟੀਚਰਸ ਦੀ ਸਪੋਰਟ ਦੇਖੋ ਬਹੁਤ ਜ਼ਿਆਦਾ ਜ਼ਰੂਰੀ ਹੈ ਉਹਨਦੇ ਸਾਰੇ ਡਾਊਟਸ ਐਕਸਟਰਾ ਟਾਈਮ ਲਗਾ ਕੇ ਵੀ ਕਲੀਅਰ ਕਰਦੇ ਆ ਮੋਹਿਤ ਸਰ ਵੀ ਐਕਸਟਰਾ ਟਾਈਮ ਦੇ ਰਿਹਾ ਆ ਆਰਡੀ ਸਰ ਵੀ ਕਿਰਨ ਸਰ ਵੀ ਜਦੋਂ ਇਹ ਫੋਨ ਕਰਦੀ ਆ ਉਹਦੀ ਇਹਦੀ ਪ੍ਰੋਬਲਮ ਉਹ ਸੋਲਵ ਕਰਦੇ ਆ ਬਿਲਕੁਲ ਬਠਿੰਡਾ ਦੀ ਬੇਟੀ ਨਾਇਰਾ ਬੜੀ ਛੋਟੀ ਉਮਰ ਦੇ ਵਿੱਚ ਮਹਿ 9 ਸਾਲ ਦੀ ਉਮਰ ਦੇ ਵਿੱਚ 10ਵੀਂ ਦੀ ਪ੍ਰੀਖਿਆ ਪਾਸ ਕੀਤੀ ਔਰ ਕਿਤੇ ਨਾ ਕਿਤੇ ਜਾ ਕੇ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਜਰੂਰ ਨਜ਼ਰ ਆ ਰਿਹਾ ਬਠਿੰਡਾ ਤੋਂ ਸੂਰਜਪਾਲ న్యూਸ 1850